ਪਾਕਿਸਤਾਨ ਦੇ ਪੰਜਵੇਂ ਸੂਬੇ بلوچستان اور ਕੋਇਟਾ ਦੇ ਲਾਗੇ ਦੇ ਇੱਕ ਏਰੀਆ ਦੇ ਵਿੱਚੋਂ ਮਨਪਾਦੀ ਖਬਰ ਇਹ ਆਣ ਰਹੀ ਹੈ ਕਿ ਇੱਥੇ ਇੱਕ ਇਲਾਕਾ ਹੈ ਜਿੱਥੇ ਗੈਰ ਦੇ ਨਾਂ ਦੇ ਉੱਤੇ ਕਤਲ ਹੋ ਗਏ ਇੱਕ ਨਹੀਂ ਦੋ ਇੱਕ ਬੀਬੀ ਨੂੰ ਕਰ ਦਿੱਤਾ ਗਿਆ ਔਰ ਇੱਕ ਬੰਦੇ ਨੂੰ ਕਰ ਦਿੱਤਾ ਗਿਆ ਇਹਦੀ ਜਿਹੜੀ ਫੁਟੇਜ ਆ ਕਹਿ ਲਓ ਕਿ ਇਸ ਜ਼ੁਲਮ ਦੀ ਵੀਡੀਓ ਸਾਹਮਣੇ ਆਈ ਹਾਂ ਵਾਹ ਵਾਹ ਤਹਾਡੇ ਕੋਲ ਕੀ ਜਾਣਕਾਰੀ ਹੈ ਇਹਨਾਂ ਕਤਲਾਂ ਦੇ ਬਾਰੇ ਇਹ ਜੀ ਅੱਜ ਜਿਹੜੀ ਸਟੇਟਮੈਂਟ ਆਈ ਹੈ ਸੀਐਮ ਬਰੋਚਸਤਾਨ ਮੀ ਸਾਹਿਬ ਦੀ ਅਗਰ ਉਹਦੇ ਤੇ ਅਸੀਂ ਜਾਈਏ ਤੋਂ ਸਟੇਟਮੈਂਟ ਇਹ ਕਹਿੰਦੀ ਹੈ ਕਿ ਜੀ ਇਹ ਕੁੜੀ ਘਰੋਂ ਨਸ ਗਈ ਸੀ ਮੁੰਡੇ ਨਾਲ ਵਿਆਹ ਨਹੀਂ ਸੀ ਹੋਇਆ ਤੇ ਨਜਾਇਜ਼ ਯਾਨੀ تعلقات ਚ ਰਹਿ ਰਹੇ ਸਨ ਜਦਕਿ ਇਸ ਆਜ਼ਾਦ ਰਾਏ ਕਹਿੰਦੇ ਨੇ ਕਿ ਕੁੜੀ ਨੇ ਮਨਪਸੰਦ ਵਿਆਹ ਕੀਤਾ ਜੋ ਖਬਰ ਪਹਿਲੇ ਆਈ ਹੀ ਹੈ ਤੇ ਦੋ ਗੱਲਾਂ ਬਾਤ ਆਈਆਂ ਨੇ ਇੱਕ ਕੁੜੀ ਦੇ 1 ਸਾਲ ਹੋ ਗਿਆ ਸੀ ਵਿਆਹ ਨੂੰ ਉਹਨੂੰ ਬੁਲਾਇਆ ਗਿਆ ਕਿ ਬਈ ਠੀਕ ਹੈ ਜੋ ਤੂੰ ਕਰ ਲਿਆ ਸੋ ਕਰ ਲਿਆ ਤੇਰਾ ਸਾਡੇ ਵੱਲੋਂ ਉਸ ਸੁਲਾਗਾ ਪਗਾਮ ਖਾਣੇ ਤੇ ਆਪਣੇ ਖਾਵੰਦ ਨਾਲ ਰੋਟੀ ਸ਼ੋਕਰੀ ਖਾ ਸੁਲਾ ਕਰੀ ਤੇ ਗੱਲ ਮੁਕਾਈ ਉਹ ਕੁੜੀ ਇਸ ਸਟ੍ਰੈਪ ਚ ਆਈ ਇੱਕ ਸਰਕਾਰੀ ਸਟੇਟਮੈਂਟ ਆਦੀ ਪਈ ਸਰਕਾਰ ਇਹ ਕਹਿੰਦੀ ਜੀ ਕੁੜੀ ਵਿਆਹੀ ਸੀ ਕੁੜੀ ਦੇ ਪੰਜ ਨਿਆਣੇ ਸਨ ਮੁੰਡੇ ਦੇ 6 ਨਿਆਣੇ ਸਨ ਕੁੜੀ ਕਰੋ ਨੱਸ ਕੇ ਗਈ ਟਾਈਮ ਫਰੇਮ ਕੋਈ ਨਹੀਂ ਅੱਛਾ ਜੀ ਉਹ ਵਾਪਸ ਆਈ ਉਹਨੂੰ ਦੇ ਖਸਮ ਨੇ ਵਾਪਸੀ ਦਾ ਕਿਹਾ ਜੀ ਠੀਕ ਹੈ ਚਲ ਮਾਫ ਕੀਤਾ ਵਾਪਸ ਆ ਗਈ ਵਾਪਸ ਆਈ ਤੇ ਜਨਾਬ ਘਰ ਚ ਕਤਲ ਹੋ ਗਿਆ ਤੇ ਭਰਾਵਾਂ ਨੇ ਮਾਰ ਵੂਮਨ ਪੁਲਿਸ ਸਟੇਸ਼ਨ ਹੈ 트랜ਸ ਜੈਂਡਰਜ਼ ਵਾਸਤੇ ਮੀਨਸ ਹੈਗੀ ਹੈ ਦੂਸਰੀ ਗੱਲ ਇਹ ਕਿ ਕਿੰਨੂ ਸਕਾਇਲ ਕੀਤੀ ਗਈ ਕਿਤੇ ਅਕੇ ਰੋਣਾ ਰੋਇਆ ਗਿਆ ਜੀ ਮੇ ਕੋਣੇ ਵੀ ਗੈਰਤ ਦਾ ਨਾਮ ਪਾ ਲੋ ਤੇ ਜੁੱਦਾ ਪਾ ਲੋ ਇਹਦੀ ਤਹਿਕੀਕਾਤ ਹੁਣ ਜੇ ਦੀਆਂ ਨੇ ਇਸ ਕਤਲ ਨੂੰ ਕੀ ਵੇਖਦੇ ਜੇ ਕਿ ਅਦਾਲਤ ਦੀ ਇਨਕੁਆਇਰੀ ਹੈ ਜਿਹੜੇ ਬਿਆਨ ਆਂਡੇ ਨੇ ਇਹ ਖੁੱਡੇ ਲਾਈ ਨਹੀਂ ਆਇਆ ਇਹ ਮਾਮਲਾ ਜਾਂ ਇਹਦਾ ਕੋਈ ਮੁੱਲ ਪਏਗਾ ਕੋਈ ਤਬਦੀਲੀ ਆਏਗੀ ਪੰਜਾਬੀ ਰੇਡੀਓ ਯੂਐਸਏ ਦੇ ਸਭ ਸੁਣਦੇ ਸਤਕਾਰਯੋਗ ਸਰੋਤਿਆਂ ਨੂੰ ਔਰ ਦੇਖਣ ਵਾਲਿਆਂ ਨੂੰ ਅਸੀਂ ਅੱਜ ਦੀ ਇਸ ਗੱਲਬਾਤ 'ਚ ਜੀ ਆਇਆਂ ਨੂੰ ਕਹਿੰਨੇ ਮਹਿਮੂਦ ਮੱਲੀ ਹਾਂ ਔਰ ਮੇਰੇ ਵੱਲੋਂ ਸਭ ਸੁਣਨ ਔਰ ਦੇਖਣ ਵਾਲਿਆਂ ਦੀ ਸੇਵਾ ਦੇ ਵਿੱਚ ਬੜਾ ਆਦਰ ਭਰਿਆ ਨਿਗਾਹ ਜੇ ਤੁਹੇ ਹੱਥ ਜੋੜ ਕੇ ਸਲਾਮ ਅਦਾਬ ਔਰ ਸਤਿ ਸ੍ਰੀ ਅਕਾਲ ਜੀ ਪਾਕਿਸਤਾਨ ਦੇ ਪੰਜਵੇਂ ਸੂਬੇ بلوچستان اور ਕੋਇਟਾ ਦੇ ਲਾਗੇ ਦੇ ਇੱਕ ਏਰੀਆ ਦੇ ਵਿੱਚੋਂ ਮਨਪਾਦੀ ਖਬਰ ਇਹ ਆਂ ਡਈ ਹੈ ਕਿ ਇੱਥੇ ਇੱਕ ਇਲਾਕਾ ਹੈ ਜਿੱਥੇ ਗੈਰ ਦੇ ਨਾਂ ਦੇ ਉੱਤੇ ਕਤਲ ਹੋ ਗਏ ਇੱਕ ਨਹੀਂ ਦੋ ਇੱਕ ਬੀਬੀ ਨੂੰ ਕਰ ਦਿੱਤਾ ਗਿਆ ਔਰ ਇੱਕ ਬੰਦੇ ਨੂੰ ਕਰ ਦਿੱਤਾ ਗਿਆ ਇਹਦੀ ਜਿਹੜੀ ਫੁਟੇਜ ਆ ਕਹਿ ਲਓ ਕਿ ਇਸ ਜ਼ੁਲਮ ਦੀ ਵੀਡੀਓ ਸਾਹਮਣੇ ਆਈ ਔਰ ਉਸ ਤੋਂ ਬਾਅਦ ਪੂਰੇ ਪਾਕਿਸਤਾਨ 'ਚ ਭੱਗ ਗਈ ਬਹੁਤ ਟਰੋਲ ਹੋਈ ਸੋਸ਼ਲ ਮੀਡੀਆ ਤੇ ਟਾਪ ਟ੍ਰੈਂਡ ਚ ਸੀ ਉਹਦੇ ਜੋ ਬੀਬੀ ਜੜੀ ਉਹਨੇ ਆਪਣੇ ਸੀਨੇ ਨਾਲ ਬੜੇ ਅਦਬ ਦੇ ਨਾਲ ਕੁਰਾਨੇ ਪਾਕ ਲਾਇਆ ਹੋਇਆ ਹੈ ਮੁਸਲਮਾਨਾਂ ਦੀ ਇਲਹਾਮੀ ਕਿਤਾਬ ਜਿਹੜੀ ਆਖਦੀ ਜਿਹਦੇ ਤੇ ਅਸੀਂ ਇਮਾਨ ਰੱਖਨੇ ਆ ਉਹਦੇ ਤੇ ਔਰ ਉਸ ਤੋਂ ਬਾਅਦ ਉਹ ਲੋਕ ਜਿਹੜੇ ਉਹਨਾਂ ਨੂੰ ਕਤਲ ਕਰਨ ਲਈ ਪਹਾੜਾਂ 'ਚ ਇਸ ویرਾਨ ਥਾਂ ਤੇ ਲੈ ਕੇ ਆਏ ਉਹਨਾਂ ਨੂੰ ਕਹਿ ਰਹੀ ਏ ਕਿ ਗੋਲੀ ਮਾਰ ਸਕਦੇ ਜੇ ਹੱਥ ਨਾ ਲਾਣਾ ਬੇਅਦਬੀ ਨਾ ਕਰਨਾ ਮੈਂ ਨਾ ਮਹਿਰਮ ਆ ਮੈਨੂੰ ਛੇੜਨਾ ਨਾ ਇਸ ਤੋਂ ਬਾਅਦ ਉਹ ਪੂਰੀ ਬਹਾਦਰੀ ਦੇ ਨਾਲ ਦਲੇਰੀ ਦੇ ਨਾਲ ਉਸ ਥਾਂ ਤੇ ਜਾਂਦੀ ਏ ਜਿੱਥੇ ਪਿੱਛੋਂ ਉਹਨੂੰ ਸੱਤ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ ਔਰ ਉਸ ਬੰਦੇ ਨੂੰ ਵੀ ਕਤਲ ਕਰ ਦਿੱਤਾ ਜਾਂਦਾ ਆ ਜਿਹਦੇ ਨਾਲ ਉਹਦੇ ਖਰਾਬ ਹੋਣ ਮਵਾਸ਼ਿਕਾ ਹੋਣ ਜਾਂ ਕਿਸੇ ਹੋਰ ਮਾਮਲੇ ਦਾ ਹੈ ਜਿਹੜਾ ਉਹ ਜੋੜ ਕਰਕੇ ਇਹਨਾਂ ਨੂੰ ਕਾਰੋਕਾਰੀ ਜਿਹੜੀ ਉਥੋਂ ਦੀ ਰਸਮ ਹੈ ਜਾਂ ਉਹਦੇ ਤਹਿਤ ਕਤਲ ਕਰ ਦਿੱਤਾ ਗਿਆ ਇੱਕ ਬਲੋਚ ਕੈਲਬੋ ਕੇ ਲੀਡਰ ਵੱਲੋਂ ਇੱਕ ਕਬੀਲੇ ਦੇ ਸਰਦਾਰ ਵੱਲੋਂ ਇਹ ਹੁਕਮ ਦਿੱਤਾ ਗਿਆ ਔਰ ਇਹ ਜ਼ੁਲਮ ਹੋਇਆ ਆਖਿਆ ਜਾ ਰਿਹਾ ਹੈ ਕਿ ਇਹ ਵੀਡੀਓ ਜਿਹੜੀ ਹੈ ਇਹ ਤੋ 3 ਦਿਨ ਪਹਿਲਾਂ ਦੀ ਹੈ ਮਾਮਲੇ ਕੀ ਨੇ ਇਸ ਬਾਰੇ ਅਸੀਂ ਗੱਲਬਾਤ ਕਰਨ ਲਈ ਪਾਕਿਸਤਾਨ ਤੋਂ ਸੀਨੀਅਰ ਪੱਤਰਕਾਰ ਅਲੀ ਇਮਰਾਨ ਚੱਠਾ ਹੁਣੇ ਨੇ ਜਿਹੜੇ ਉਹਨਾਂ ਨੂੰ ਅੱਜ ਜ਼ਹਿਮਤ ਦਿੱਤੀ ਏ ਪਹਿਲਾਂ ਤੇ ਛੱਠਾ ਸਾਹਿਬ ਅੱਜ ਦੀ ਇਸ ਗਲਬਾਚੇ ਆਤਮ ਜੀ ਐਨ ਨੂੰ ਕਹਿੰਨੇ ਅਸਲਾਮੁਅਲੈਕਮ ਵੈਲਕਮ ਟੂ ਦ ਸ਼ੋਅ ਵੈਲਕਮ ਟੂ ਪੰਜਾਬੀ ਰੇਡੀਓ ਯੂ ਐਸ ਏ ਬੜੀ ਮਿਹਰਬਾਨੀ ਜੀ ਸਾਰੇ ਸਰੋਤਿਆਂ ਨੂੰ ਸਾਰੇ ਸੁਣਨ ਵਾਲਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਅਸਲਾਮੁਅਲੈਕਮ ਨਮਸਕਾਰ ਤੇ ਪਿਆਰ ਭਰੇ ਆਦਾਬ ਜੀ ਐਨ ਨੂੰ ਕਹਿੰਨੇ ਜੀ ਸਭ ਤੁਹਾਨੂੰ ਬਿਲਕੁਲ ਜੀ ਸਾਹਿਬ ਜਿਹੜੀ ਹੰਟਾ ਗਈ ਖਬਰ ਆਈ ਗਾਇਰਦ ਨਾਂ ਦੇ ਉੱਤੇ ਇਹ ਜਿਹੜਾ ਕਤਲ ਹੋਇਆ ਸਾਨੂੰ ਸੋਸ਼ਲ ਮੀਡੀਆ ਔਰ ਆਨਲਾਈਨ ਜਿਹੜੇ ਨਿਊਜ਼ ਸੋਰਸਸ ਨੇ ਉਹਨਾਂ ਤੋਂ ਹੀ ਪਤਾ ਲੱਗਾ ਪਾਕਿਸਤਾਨ ਦੇ ਵਿੱਚ ਮੀਡੀਆ ਕਿਹੜਾ ਕੋ ਪ੍ਰੋਪਰ ਆਜ਼ਾਦ ਆ ਕਿ ਜਿਹਦੇ ਤੋਂ ਅਸੀਂ ਇਹ ਕਹਿ ਸਕੀਏ ਕਿ ਜਣੀਆਂ ਗੱਲਾਂ ਹੋਣ ਰਹੀਆਂ ਉਹਨਾਂ ਚ ਇੰਨੀਆਂ ਠੀਕ ਨੇ ਇੰਨੀਆਂ ਗਲਤ ਨੇ ਤੁਹਾਡੇ ਕੋਲ ਕੀ ਜਾਣਕਾਰੀ ਹੈ ਇਸ ਕਤਲ ਦੇ ਬਾਬਤ ਉਹ ਸਾਡੇ ਸੁਣਨ ਵਾਲਿਆਂ ਨਾਲ ਸਾਂਝੀ ਕਰਨਾ ਇਹਨਾਂ ਕਤਲਾਂ ਦੇ ਬਾਬਤ ਜੀ ਜੀ ਇਹ ਜੀ ਅ ਅੱਜ ਜਿਹੜੀ ਸਟੇਟਮੈਂਟ ਆਈ ਹੈ ਸੀਐਮ ਬਲੋਚਿਸਤਾਨ ਸਾਹਿਬ ਦੀ اگر ہوتے تے اسی جائیے تو سٹیٹمنٹ ایک اندھی ہے کہ جی اے کڑی کا رونا سکی سی مونے در حال بیان اسی ہویا تے نجائز یعنی تعلقات چیز رہے انڈیسا دوجہ الفاظ سے دیسی نکال کی دی جائے تے اور شریعی لا دے مدعبہ جنابہ سزا دیتی گئی ایک بچامن واسطے ایک ہر با اچھا جی ہے جبکہ ازاز رائے کہنے نے کہ کڑی نے مانپساند بیان کی تا جو خبر پہلے آئی ہے ਜੀਜੀ ਬਿਲਕੁਲ ਪਰ ਵੀਡੀਓ ਵਾਇਰਲ ਹੋਈ ਏ ਦੇਖੋ ਜਦੋਂ ਵੀਡੀਓ ਵਾਇਰਲ ਹੋਈ ਉਹਦੇ ਨਾਲ ਕੈਪਸ਼ਨ ਵੀ ਵਾਇਰਲ ਹੋਇਆ ਦਾ ਠੀਕ ਹੈ ਉਹ ਕੁੜੀ ਦੇ ਜ਼ਾਹਰ ਜਿਸ ਬੰਦੇ ਨੇ ਮਕਤੂਲਾ ਦੀ ਦੇ ਉਹਦੇ ਸ਼ੋਹਰ ਦੀ ਜਾਂ ਜੋ ਸੀਓ ਦੀ ਵੀਡੀਓ ਬਣਾਈ ਹੈ ਉਹਨੇ ਨਾਲ ਉਹਦੀ ਡਿਟੇਲ ਵੀ ਦਿੱਤੀ ਏ ਇਹ ਹੁਣ ਕਹਿ ਦੇਣ ਜੀ ਡਿਟੇਲ ਨਹੀਂ ਇਹ ਤਾਂ ਕੋ ਵੱਖਰੀ ਗੱਲ ਹੈ ਲੇਕਿਨ ਮੈਨੂੰ ਸੀਐਮ ਪੰਜਾਬ ਤੋਂ ਨਾ ਐਸ ਬੇ ਟੰਗੀ ਦੀ ਗੱਲ ਦੇ ਉੱਤੇ ਨਾ ਹਾਸਾ ਵੀ ਆਇਆ ਤੇ ਰੋਣਾ ਵੀ ਆਇਆ ਕਿ ਦੋ ਦੋ ਬੰਦੇ ਜਾਨ ਗਏ ਦੋ ਦੁਨੀਆਂ ਤੋਂ ਬੰਦੇ ਚਲੇ ਗਏ ਕਾਨੂੰਨ ਦਾ ਜਨਾਜ਼ਾ ਨਿਕਲ ਗਿਆ ਅਸਬiyet علاقਾਈ ਦਾ ਪ੍ਰਚਾਰ ਜਿੱਥੇ ਅੱਗੇ ਬੜਾ ਸੀ ਜਿੱਥੇ ਪੰਜਾਬੀਆਂ ਦੇ ਜਨਾਜ਼ੇ ਭਰ ਭਰ ਕੇ ਆਉਂਦੇ ਸਨ ਉੱਥੇ ਇਹਨਾਂ ਦੀ ਇੱਜ਼ਤ ਤੇ ਗੈਰ ਦਾ ਜਨਾਜ਼ਾ ਵੀ ਨਿਕਲ ਗਿਆ ਹੂੰ ਹੂੰ ਮੈਂ ਕਿਸੇ ਬਲੂਚੀ ਨੂੰ ਪੈੜਾ ਇਹ ਚੰਗਾ ਨਹੀਂ ਕਹਿੰਦਾ ਲੇਕਿਨ ਉਸ ਜਰੀ ਰਵਾਇਤ ਰੱਖੀ ਆ ਨੇ بلوچستان ਦੀ ਹੈ ਜਿਹਨੂੰ ਸ਼ਰੀਅਤ ਦੇ ਢੰਗ ਦਿੰਦੇ ਹੋ ਕਿ ਜੀ ਸ਼ਰੀਅਤ ਟੱਕ ਦਿੰਦੀ ਹੈ شریعت جن میر نے وڈے نے یہ سارے شریعت تابے آتے نے یا ملک دا قانون ختم ہو گیا ہے کیا ملک شریعت لا نہیں ہے گا سب کچھ ہے بھائی جان لیکن مسئلہ یہ ہے کہ ایک وڈیرا حکم چلے اگر یہ آزاد تحقیقات کی جان انہوں بالکل صحیح پیمانے تے ایجوڈیشل انکوائری بلوچستان ہائی کورٹ اللہ ہی ہے رزلٹ لائے ਘਟੋ ਘਟ ਚੀਫ ਜਸਟਿਸ ਆਫ ਪਾਕਿਸਤਾਨ ਤੇ ਤਿੰਨ ਸੀਨੀਅਰ ਜੱਜਾਂ ਦੇ ਮੁਸਤਮਿਲ ਚਾਰ ਰੁਕਣੀ ਬੈਂਚ ਹੋਣਾ ਚਾਹੀਦਾ ਹੈ ਇਹ ਕਾਨੂੰਨ ਨੂੰ ਚੈਲੰਜ ਹੋਇਆ ਹੈ ਇਹ ਸਟੇਟ ਦੀ ਰਿਟ ਚੈਲੰਜ ਹੋਈ ਹੈ ਉਸ ਤੋਂ ਬਾਅਦ ਕਿ ਦੇਖੋ ਕਿ ਇੱਕ ਲੜਕੀ ਅਗਰ ਬਲ ਫਰਜ਼ ਕਰੋ ਨਸ ਗਈ ਸੀ ਤੇ ਅਗਰ ਨਸ ਕੇ ਗਈ ਸੀ ਤੇ ਕਾਨੂੰਨ ਮੌਜੂਦ ਹੈ ਬਿਲਕੁਲ ਇਹਨੇ ਪਰਚਾ ਦਰਜ ਕਰਾਇਆ ਕਿਸੇ ਨੇ ਉਹਦੀ ਗੁੰਮਸ਼ੁਦਗੀ ਰਿਪੋਰਟ ਕਰਵਾਈ ਅਜੀ ਸ਼ੋਹਰ ਨੂੰ ਮਾਫੀ ਹੋ ਗਈ ਸੀ اچھا جی شور اللہ معافی اس کے جنہیں بچے پیش کیتے جا رہے ہیں لیان نانوں نے ڈی این اے رپورٹس کیتے نے ان کے انگیز ساڑی کڑی ہیں ڈی این اے اسے دیکھے ہیں اگر ویڈیو اچھے وہ کڑی بڑی دلیلی نہ کیا آئی ہے انہیں کہ منو نے ہاتھ نہ لاؤ انہیں مطلب اگر سیانے بیانے بندے ہو انہیں مطلب کی جانتا ہے کہ کسی نے انہوں کو خواہش دار کیتا ہی ہونا ہے تو انہیں کہ منو نے ہاتھ نہ لاؤ پراہوی سن کٹے ان ہماک نہ کٹے پیار مبتنوں بلا کے لے آئے گیا ہے لے آ کے انہوں کہے تو ادنوں چال ਪਿਛੋ ਗੋਲੀਆ ਮਾਰਤੀ ਹੈਗੀ ਨਿਆ ਕੀ ਹੈ ਬਾਕਾਇਦਾ ਇਹ ਕੀ ਤਫਸੀਲ ਤੋਂ ਕੋਈ ਇਸ ਬਾਰੇ ਸਾਡੇ ਸੁਣਨਰ ਦੇਖਨ ਵਾਲਿਆਂ ਦੱਸੋ ਅੱਛਾ ਜੀ ਉਹ ਕਿਹਾ ਜਾਂਦਾ ਦੋ ਦੋ ਮਫਰੂਜ਼ੇ ਪੇਸ਼ ਕੀਤੇ ਜਾਂ ਦੋ ਗੱਲਾਂ ਬਾਤ ਆਈਆਂ ਨੇ ਇੱਕ ਕੁੜੀ ਦੇ ਇੱਕ ਸਾਲ ਹੋ ਗਿਆ ਸੀ ਵਿਆਹ ਨੂੰ ਹੂੰ ਉਹਨੂੰ ਬੁਲਾਇਆ ਗਿਆ ਕਿ ਬਈ ਠੀਕ ਹੈ ਜੋ ਤੂੰ ਕਰ ਲਿਆ ਸੋ ਕਰ ਲਿਆ ਤੇਰਾ ਸਾਡੇ ਵੱਲੋਂ ਸੁਲਾਗਾ ਪੇਗਾਮ ਹੈ ਤੂੰ ਖਾਣੇ ਤੇ ਆਪਣੇ ਖਾਵੰਦ ਨਾਲ ਤੇ ਰੋਟੀ ਸ਼ੋਕ ਦੀ ਖਾ ਸੁਲਾ ਗਰੀ ਤੇ ਗੱਲ ਮੁਕਾਈ ਹੂੰ ਉਹ ਕੁੜੀ ਇਸ ਸਟ੍ਰੈਪ ਚ ਆਈ ਜਿਸਲੇ ਉਹ ਤੇ ਆਈਏ ਕਬੀਲੇ ਦੇ ਸਰਦਾਰ ਸਦੂਰ ਉਹ ਸਾਰਾ ਕੁਝ ਗੇਮ ਇਖਤਿਆਰ ਸੀ ਉਹਨਾਂ ਕਰਕੇ ਤੇ ਕੁੜੀ ਨੂੰ ਮਰਾਨੇ ਜਿਹੜਾ ਜਾ ਕੇ ਮਾਰਤਾ ਹੈ ਹੂੰ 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 ਅੱਛਾ ਇੱਕ ਐ ਆਈ ਇੱਕ ਸਰਕਾਰੀ ਸਟੇਟਮੈਂਟ ਆਦੀ ਪਈ ਹੈ ਸਰਕਾਰ ਇਹ ਕਹਿੰਦੀ ਜੀ ਕੁੜੀ ਆਈ ਸੀ ਕੁੜੀ ਦੇ ਪੰਜ ਨਿਆਣੇ ਸਨ ਮੁੰਡੇ ਦੇ ਛੇ ਨਿਆਣੇ ਸਨ ਕੁੜੀ ਕਰੋ ਨਸ ਕੇ ਗਈ ਟਾਈਮ ਫਰੇਮ ਕੋਈ ਨਹੀਂ ਇਸ ਸੀਐਮ ਨੇ ਮੈਂ ਬਿਆਨ ਕੋਡ ਕਰ ਰਹੇ ਹਾਂ ਜੀ ਅੱਛਾ ਜੀ ਉਹ ਵਾਪਸ ਆਈ ਉਹਨੂੰ ਦੇ ਖਸਮ ਨੇ ਵਾਪਸੀ ਦਾ ਕਿਹਾ ਜੀ ਠੀਕ ਹੈ ਚਲ ਮਾਫ ਕੀਤਾ ਵਾਪਸ ਆ ਗਈ ਵਾਪਸ ਆਈ ਤੇ ਜਨਾਬ ਘਰ ਵਿੱਚ ਕਤਲ ਹੋ ਗਿਆ ਤੇ ਪਰਵਾਹਾਂ ਨੇ ਮਾਰ ਦਿੱਤੀ ਜੀ ਇਹ ਵੀ ਆਇਆ ਕਿ ਗੈਰਤ ਇਸ ਕਤਲ ਚ ਜਿਹੜੇ 30 ਲੋਕ ਇਸ ਕਤਲ ਦੀ ਵੀਡੀਓ ਚ ਨਜ਼ਰ ਆ ਰਹੇ ਨੇ ਜਿਹੜੇ ਮਾਰ ਰਹੇ ਨੇ ਇਹਦੇ ਚ ਕਹਿੰਦੇ ਨੇ ਕਿ ਕੁੜੀ ਦੇ ਘਰ ਵਾਲੇ ਮਾਪੇ-ਮੂਪੇ ਵੀ ਨਹੀਂ ਔਰ ਮੁੰਡੇ ਦੇ ਘਰ ਵਾਲੇ ਮਾਪੇ-ਮੂਪੇ ਵੀ ਨਹੀਂ ਕਿੰਨੀ ਕਾਕੀ ਕਥਾ ਇਸ ਗੱਲ 'ਚ ਅੱਛਾ ਇਹ ਗੱਲ ਬਕਵਾਸ ਹੈ ਕਿ ਮੁੰਡੇ ਦੇ ਘਰ ਵਾਲੇ ਉੱਥੇ ਨਜ਼ਰ ਆ ਜੇ ਨਹੀਂ ਮੁੰਡੇ ਦੇ ਘਰ ਵਾਲੇ ਸੀ ਨਹੀਂ ਕੋਈ ਆਜ਼ਾਦ ਜ਼ਰਾਏ ਦੱਸ ਦੇ ਠੀਕ ਹੈ ਕੁੜੀ ਦੇ ਭਰਾ ਹੈ ਨੇ ਕੁੜੀ ਦੀਆਂ ਭੈਣਾਂ ਨੇ 21 ਜੀਜ਼ਾ ਜਿਹੜੀ ਉੱਤੇ ਨੂੰ ਲਸੀਆਂ ਨੇ ਕੁੜੀਆਂ ਉਹਦੇ ਨੂੰ ਸਾਹਤਾ ਗਿਆ ਕਿ ਨਾ ਓਏ ਸ਼ਾਇਦ ਦੇਖੋ ਅਗਰ ਇਹਦੀ ਆਜ਼ਾਦਨਾ ਤਫ਼ਤੀਸ਼ਾਂ ਕੀਤੀ ਜਾਂਦਾ ਤਾਂ ਕਿ ਇਹਦੇ ਚੋਂ ਬਹੁਤ ਸਾਰੀ ਚੀਜ਼ਾਂ ਬਾਹਰ ਆਣ ਗਈਆਂ ਸਾਰੇ ਪੰਜਾਬੀਆਂ ਦੇ ਖੂਨ ਦੇ ਭਰੇ ਲਾਸ਼ ਜੇ ਤੁਸੀਂ ਵਾਪਸ ਭੇਜੇ ਠੀਕ ਹੈ ਉਹਨਾਂ ਨੇ ਤਫ਼ਤੀਸ਼ਾਂ ਤੇ ਨਹੀਂ ਕੀਤੀਆਂ ਲੇਕਿਨ ਪੰਜਾਬ ਨੇ ਫਿਰ ਵੱਡੇ ਭਰਾ ਹੋਣ ਦਾ ਸਬੂਤ ਦਿੱਤਾ ਪੰਜਾਬੀਆਂ ਨੇ ਆਪਣੀ ਗੈਰਤ ਦਾ ਸਬੂਤ ਦਿੱਤਾ ਕਿ ਉਹਨਾਂ ਇਸ ਨੂੰ ਆਪਣੀ ਧੀ ਭੈਣ ਦੀ ਵੀਡੀਓ ਕਰਕੇ ਸ਼ੇਅਰ ਕੀਤਾ ਜੀ ਸਭ ਤੋਂ ਜ਼ੁਲਮ ਹੋਇਆ ਸਭ ਖਬਰਾਂ ਇਹ ਆ ਰਹੀਆਂ ਨੇ ਕਿ ਇਹ ਵੀਡੀਓ ਆ ਜਿਹੜੀ ਇਹ ਸਭ ਤੋਂ ਬਹੁਤੀ ਟ੍ਰੋਲ ਔਰ ਸੋਸ਼ਲ ਮੀਡੀਆ ਤੇ ਪੰਜਾਬ ਚੋਂ ਹੀ ਵਾਇਰਲ ਹੋਈ ਬਲੋਚਿਸਤਾਨ ਚੋਂ ਤੇ ਕੋਈ ਈਡੀ ਬਾਹਰ ਆਈ ਵੀ ਨਹੀਂ ਸਰ ਬਲੋਚਿਸਤਾਨ ਕਿਸ ਤਰ੍ਹਾਂ ਬਾਹਰ ਆ ਸਕਦੀ ਹੈ ਬਲੋਚਿਸਤਾਨ ਦੇ ਲੋਕਾਂ ਚ ਕਿਹੜੀ ਤਲੀਮ ਹੈ ਕਿਹੜਾ ਸ਼ਾਉਰ ਹੈ ਜਿਹੜੇ ਕੋ ਬੈਠੇ ਨੇ ਅਗਰ ਕਿਸੇ ਅਗਰ ਇਹਨਾਂ ਦੇ ਦਿਮਾਗੀ ਤੌਰ ਤੇ درست ਹੋਵੇ ਤਾਂ ਸਟੇਟ ਕੋਲ ਜਾਣ ਕਾਨੂੰਨ ਮੌਜੂਦ ਹੈ ਅਦਾਲਤਾਂ ਮੌਜੂਦ ਨੇ ਕਚਹਿਰੀ ਮੌਜੂਦ ਹੈ ਜਿਹਨੂੰ ਕਹਿੰਦੇ ਅਸੀਂ ਥਾਣਾ ਮੌਜੂਦ ਹੈ ਔਮਨ ਪੁਲਿਸ ਸਟੇਸ਼ਨ ਮੌਜੂਦ ਨੇ ਉੱਥੇ ਜਿਹੜਾ ਜਨਾਨੀਆਂ ਦੇ ਸਟੇਸ਼ਨ ਜਾ ਕੇ ਆਣੀ ਜਨਾਬੇ ਜ਼ੁਲਮ ਹੋਇਆ ਸਾਡੇ ਨਾਲ ਕਾਨੂੰਨ ਕਿਸ ਵਾਸਤੇ ਹੈ ਅਗਰ ਮੈਂ ਚੌਧਰੀ ਆ ਜਾਂ ਮੈਂ ਰਾ ਠਾਕਰ ਆ ਜਾਂ ਮੈਂ ਆਪਣਾ ਮੁਢੇਰਾ ਕਹਿੰਦਾ ਮੈਂ ਆਪਣੀ ਚਾਰ ਰੇਡ ਦੀ ਵੱਖਰੀ ਮਸਜਿਦ ਬਣਾਣੀ ਤੇ ਫਿਰ ਜਾਮੇ ਮਸਜਿਦ ਢਾ ਦਿਓ ਇਸ ਲਈ ਦੇ ਬਲੋਚਤਾਨ ਦੇ ਇਤਰਾਜ਼ ਹੈ ਇੱਕ ਜਿਸ ਮਹਿਰੂਮ ਹੈ ਮਹਿਰੂਮ ਸਾਬ ਇੱਕ ਸਵਾਲ ਹੋਰ ਉੱਠਦਾ ਹੈ ਆ ਕਿ ਇਹ ਜਿਹੜਾ ਬਲੋਚੀ ਰਵਾਇਤ ਤੌਰ 에ਸਾਰਾ ਟੰਡੋਰਾ ਪਿਟਿਆ ਜਾ ਰਿਹਾ ਹੈ ਇਹ ਜਰਗ ਹੈ ਕਿ ਰਵਾਇਤ ਕੀ ਨੇ ਬਲੋਚੀ ਕੀ ਇਸ ਜਰਗੇ ਦੀ ਤਾਕਤ ਜਿਹੜੀ ਕਾਨੂੰਨ ਤੋਂ ਅਪਾਰ ਹੈ ਕੋਈ ਉਸ ਬਾਰੇ ਦੱਸੋਗੇ ਜਾਂ ਇਹ ਬਿਲਕੁਲ ਗੈਰ ਕਾਨੂੰਨੀ ਤਰੀਕੇ ਨਾਲ ਧੱਕਾ ਹੈ ਜਿਹੜਾ ਜਿੰਨਾ ਜ਼ੁਲਮ ਉਰ ਜ਼ੋਰ ਲਾ ਲਿਆ ਇਹਦੇ ਬਾਰੇ ਜ਼ਰੂਰ ਜਾਣੂ ਕਰਾਓ ਦੇਖੋ ਜੀ ਉੱਥੇ ਨਵਾਬ ਤੇ ਵਡੇਰੇ ਨੇ ਹੂੰ ਜੋ ਸਿੰਧ ਚ ਨੇ ਜੀ ਹਰ ਨਵਾਬ ਬਡੇਰੀ ਆਪਣੀ ਜੇਲ ਹੈ ਆਪਣੀ ਕਚਹਿਰੀ ਹੈ ਆਪਣਾ ਕਾਨੂੰਨ ਹੈ ਜਿਹੜਾ ਮਰਜ਼ੀ ਢਾਲੋ ਤੇ ਜੁਵੇਂ ਮਰਜ਼ੀ ਢਾਲੋ ਦੁੰਬਾ ਹੋਣਾ ਚਾਹੀਦਾ ਪਾਕਿਸਤਾਨ ਚ ਇੰਜ ਹੈ ਜੀ ਇਹ ਹਕੀਕਤ ਚ ਹੈ ਜੀ ਅਗਰ ਉਹਦਾ ਕਾਨੂੰਨ ਨਾ ਹੁੰਦਾ ਕੋਈ ਮੁਕਦਮਾ ਚੱਲਦਾ ਤੇ ਕੋਈ ਅਦਾਲਤ ਚ ਚੱਲਦਾ ਦੇਖੋ ਇੱਕ ਬੰਦੇ ਨੂੰ ਅਗਰ ਸ਼ਰੀਅਤ ਦਾ ਫੈਸਲਾ ਤੁਸੀਂ ਗੱਲ ਕਰਦੇ ਹੋ ਤੇ ਸ਼ਰੀਅਤ ਦੇ ਵਿੱਚ ਜਿਹੜਾ ਜਿਹੜਾ ਫੈਸਲਾ ਸੁਣਾਉਂਦਾ ਕਾਜ਼ੀ ਉਹ ਖੁਦ ਫਕਾਦਾ ਹਦੀਸ ਦਾ ਇਲਮ ਦਾ ਸ਼ਰੀਅਤ ਕੋਡ ਬਾਹਰ ਹੋਣਾ ਚਾਹੀਦਾ ਹਰ ਸੂਬੇ ਚ ਮੌਜੂਦਾ ਹਰ ਸ਼ਹਿਰ ਚ ਸ਼ਰੀਅਤ ਕੋਡ ਦਾ ਇੱਕ ਇੱਕ ਅਦਾਲਤ ਹੈ ਜਿਹੜੀ ਉਹ ਘਟੋ ਘਟ ਮੌਜੂਦ ਹੈ ਬਿਲਕੁਲ ਹੈ ਜੀ ਔਮਨ ਪੁਲਿਸ ਸਟੇਸ਼ਨ ਹੈ ਉਹ ਟ੍ਰਾਂਸ ਜੈਂਡਰਸ ਵਾਸਤੇ ਮਿਸ ਹੈਗੀ ਹੈ ਦੂਸਰੀ ਗੱਲ ਇਹ ਕਿ ਕਿੰਨੂ ਸ਼ਿਕਾਇਤ ਕੀਤੀ ਗਈ ਕਿਤੇ ਅਕੇ ਰੋਣਾ ਰੋਇਆ ਗਿਆ ਕਿ ਜੀ ਮੇਰੀ ਬੁੱਢੀ ਚਲੀ ਗਈ ਇਹ ਤਾਂ ਹੁਣ ਵੀ ਗੈਰਤ ਦਾ ਨਾਮ ਪਾ ਲੋ ਤੇ ਜੁੱਦਾ ਪਾ ਲੋ ਇਦੀ ਤਹਿਕੀਕਾਤ ਹੁਣ ਜਿਹਦੀ ਹੈ ਇਹ ਦੱਸੋ ਕਿ ਸੀਐਮ بلوچستان ਦਾ ਜਿਹੜਾ ਬਿਆਨ ਸਾਹਮਣੇ ਆਇਆ ਹੈ ਕਿ ਜੀ ਇਹ ਵਿਆਹ ਹੈ ਵਰੇ ਨਹੀਂ ਸੀ ਇਹ ਕੋ ਦੇਖੋ ਜਦੋਂ ਉਹ ਘਰੋਂ ਫਰਾਰ ਹੋਈ ਹੋਏਗੀ ਉਦੋਂ ਵੀ ਤਾਂ ਕੋਈ ਰੋਲਾ ਬਣਿਆ ਹੀ ਹੋਏਗਾ ਨਾ ਫਿਰ ਉਹਨੇ ਪਹਿਲੇ ਘਰ ਵਾਲੇ ਨੂੰ ਛੱਡ ਕੇ ਇਹਦੇ ਨਾਲ ਕੋਈ ਕਹਿ ਲਵੋ ਕਿ ਜੋ ਵੀ ਆਪਣੀ ਮਰਜ਼ੀ ਦਾ ਵਿਆਹ ਕੀਤਾ ਉਦੋਂ ਵੀ ਤਾਂ ਕੋਈ ਮਾਮਲਾ ਬਣਿਆ ਹੋਣਾ ਹੈ ਨਾ ਇਸ ਤੋਂ ਬਾਅਦ ਜੇ ਉਹਨਾਂ ਨੂੰ ਸੱਦ ਲਿਆ ਉਹ ਟਰੈਪ ਹੋ ਗਈ ਇਹਨਾਂ ਦੇ ਧੋਖੇ ਚ ਆ ਗਈ ਇਹਨਾਂ ਦੀ ਹੰਦਰਦੀ ਦੇ ਵਿੱਚ ਆ ਗਈ ਇਸ ਤੋਂ ਬਾਅਦ ਕਾਨੂੰਨੀ ਕਟਾਰੇ ਚ ਲਿਆਉਣ ਦੀ ਬਜਾਏ ਇਹ ਜਿਹੜਾ ਜਰਗੇ ਦਾ ਫੈਸਲਾ ਆ ਇਹਦੇ ਉੱਤੇ ਪੂਰੇ ਮੁਲਕ 'ਚ ਥੂ ਥੂ ਹੋਈ ਤੁਸੀਂ ਵੀ ਦੱਸ ਦਿੱਤਾ ਕਿ ਜਰਗੇ ਦਾ ਫੈਸਲਾ ਜਿਹੜਾ ਉਹ ਕੋਈ ਕਾਨੂੰਨੀ ਹیثیت ਨਹੀਂ ਰੱਖਦਾ ਇਹ ਉੱਥੇ ਦੇ ਆਪ ਆਪਣੇ ਏਰੀਆ ਜਿਹੜੇ ਵੰਡੇ ਨੇ ਉਹਨਾਂ ਨੇ ਉਹ ਆ ਕਾਨੂੰਨ ਦੀ ਅਮਲੀ ਤੌਰ ਤੇ ਅਮਲਦਾਰੀ ਇਸ ਸੂਬੇ ਦੇ ਵਿੱਚ ਨਹੀਂ ਹੈ ਜਾਂ ਨਾ ਹੋਣ ਦੇ ਬਰਾਬਰ ਤਾਂ ਕਿ ਉਹਨਾਂ ਦੀ ਸਰਕਟ ਕਾਇਮ ਹੋਵੇ ਤਾਂ ਕਿ ਉਹਨਾਂ ਦੀ ਇਲੀਜੀਟਮੇਟ ਜਿਹੜੀ ਹਕੂਮਤ ਉਹ ਕਾਇਮ ਰਹਿਣੀ ਚਾਹੀਦੀ بس او ਆਪਣੀ ਚੌਧਰ ਦਾ ਚੱਕਰ ਹੈ ਨਾ بلوچستان ਹਾਈ ਕੋਰਟ ਨੇ ਨੋਟਿਸ ਲਿਆ ਆ ਜੀ ਆਜ਼ੀਜ਼ਾ ਮੈਂ ਪਾਕਿਸਤਾਨ ਸ਼ਬਾਸ਼ ਸ਼ਰੀਫ ਹੁਣਾਂ ਨੇ ਇਹਦਾ ਨੋਟਿਸ ਲਿਆ ਉਸ ਤੋਂ ਬਾਅਦ ਸੀਐਮ ਦਾ ਆਣਾ ਔਰ ਖੁੱਲ ਕੇ ਇਸ ਕਤਲ ਦੀ ਹਮਾਇਤ ਕਰਨ ਦੀ ਬਜਾਏ ਇਨਡਾਇਰੈਕਟਰੀ ਲਪੇਟੀਆਂ ਲਪੇਟੀਆਂ ਗੱਲਾਂ 'ਚ ਨਹੀਂ ਸਮਝ ਤੁਸੀਂ ਅਲੀ ਇਮਰਾਨ ਛੱਟਾ ਸਾਹਿਬ ਕਿ ਉਹ ਇਸ ਕਹਿ ਲਵੋ ਕਿ ਕਬਾਈਲੀ ਜਿਹੜਾ ਸਿਸਟਮ ਹੈ ਉਹਨੂੰ ਸਪੋਰਟ ਕਰ ਰਹੇ ਨੇ ਔਰ ਉਹਨਾਂ ਦੋ ਮਰਨ ਵਾਲਿਆਂ ਨੂੰ ਗੁਨਾਹਗਾਰ ਕਹਿ ਰਹੇ ਨੇ ਦੇਖੋ ਅ ਅਰਜ਼ ਹੈ ਕਿ ਆਪ ਇੱਕ ਕਬਾਇਲੀ ਨੇ ਆਪ ਬੁਕਤੀ ਕਬੀਲੇ ਤੋਂ ਤਲਗ ਰਖਤੇ ਨੇ ਬਾਬ ਬਗੁਰ ਬੁਕਤੀ ਦੇ ਜਿਹੜੇ ਨੇ ਉਹ ਕਬੀਲੇ ਤੋਂ ਨੇ ਮਤਲਬ ਆਪ ਹੁਣ ਉਹਦੇ ਮੁਕਾਬਲੇ ਤੋਂ ਨਾ ਟ੍ਰਾਈ ਬੈਗ ਹੈ ਜੀ ਕਿ ਬੁਕਤੀ ਕਬੀਲੇ ਦੀ ਇੱਕ ਦੂਸਰੀ ਸ਼ਾਖ ਤੋਂ ਤਲਗ ਰੱਖਦੇ ਨੇ ਮੀਰ ਕਹ ਲਵਾਂਦੇ ਨੇ ਠੀਕ ਹੈ ਮਤਲਬ ਉਹਨਾਂ ਵੱਲੋਂ ਜਿਹੜਾ ਬੰਦਾ ਵਜ਼ੀਰੇ ਦਾਖਲਾ ਵੀ ਰਿਆ ਹੈ ਇਟੇਰੀਅਰ ਮਿਨਿਸਟਰੀ ਨੇ ਹੰਡਾਈ ਹੋਏ ਸੂਬੇ ਦੀ ਵੀ ਫੈਡਰਲ ਦੀ ਵੀ ਮਿਸਾਲ ਦੇ ਰਿਆ ਠੀਕ ਹੈ اور سی ایم بھی بن گیا ہوئے اور لیکن ਉਹਦੇ اندر ਜਿਹੜਾ ਟ్రਾਈਬਲ चीफ ਹੈ ਉਹ ਨਹੀਂ ਨਿਕਲ ਸਕਿਆ ਹੂੰ ਉਹਨੂੰ ਪਤਾ ਹੈ ਕਿ ਅਗਰ ਮੈਂ ਇਹਨੂੰ ਰੋਕਾਂਗਾ ਤਾਂ ਕੱਲ ਨੂੰ ਮੇਰੇ ਫੈਸਲਿਆਂ ਨੂੰ ਵੀ ਇੰਜ ਚੈਲੰਜ ਕੀਤਾ ਜਾਏਗਾ ਠੀਕ ਹੈ ਸੋ ਇੱਕ ਸੰਦਰੀ ਫਾਰਮੂਲਾ ਹੈ ਕਿ ਝੂਠੇ ਨਾਲ ਝੂੜਦਾ ਸਾਥ ਦੇਉਦਾ ਕਿ ਮੇਰਾ ਝੂਠ ਦਾ ਫੜਿਆ ਜਾਏ ਬਿਲਕੁਲ ਠੀਕ ਇਸ ਜ਼ਾਲਮ اور ਜ਼ੁਲਮ ਦੇ علاوہ ਕੁਝ ਨਹੀਂ ਹੋਇਆ ਜੇ ਕੁੜੀ ਕਰੋ ਨਸ ਕੇ ਸੀ ਅਵਲ ਤੇ ਐਸੀ ਉਹ ਕੁੜੀ ਲੱਗਦੀ ਨਹੀਂ ਮੈਂ ਗੈਰਲਟੀ ਦਾ ਮੇਰੇ ਤਜਰਬੇ ਦੇ ਮੁਕਾਬਕ ਜਦੋਂ ਉਹਨੇ ਕਹਿਆ ਕੁਰਾਨ ਪਾਕ ਸੀਨੇ ਨਾਲ ਲਾ ਕੇ ਆਈ ਹੈ ਦੇਖੋ ਕੁਰਾਨ ਪਾਕ ਤੋਂ ਪੰਜਾਬ ਵਿੱਚ ਕਤਲ ਮਾਫ ਹੋ ਜਾਂਦੇ ਨੇ ਹਮਮ ਕਪੀਕੇ ਚ ਹੋ ਜਾਂਦੇ ਨੇ ਸਿੰਧੂ ਚ ਹੋ ਜਾਂਦੇ ਨੇ بلوچستان ਚ ਵੀ ਹੋ ਜਾਂਦੇ ਨੇ ਸਾਡੇ ਤੇ ਬੂਹੇ ਦੀ ਔਰਤ ਆ ਜੇ ਤੇ ਕਤਲ ਮਾਫ ਹੋ ਜਾਂਦੇ ਨੇ ਭਾਵੇਂ ਔਰਤ ਦੀ ਚਾਦਰ ਵੀ ਦੇਖੀ ਕਿ ਲੈ ਭੈਣਾ ਤੂੰ ਆ ਗਈ ਸਾਡੇ ਕੋਲ ਮਾਫੀ ਹੈ ਕਿ ਮੈਂ ਇਹ ਹੈਰਾਨ ਆ ਸ਼ਰੀਅਤ ਦੀ ਆੜ ਚ ਗੇਮ ਕੀ ਪਾਈ ਗਈ ਭਾਈ ਤੁਸੀਂ ਕਿਸੇ ਮੁక్తి ਕੋ ਫੈਸਲਾ ਲਿਆ ਉਹ ਦੂਰ ਦਰਾ ਦੇ ਇਲਾਕੇ ਚ ਜਾ ਕੇ ਤੁਸੀਂ ਇਦੋਂ ਪਹਿਲੇ ਦੇ ਮਾਰਤੇ ਫਿਰ ਜਨਾਜ਼ੇ ਦੀ ਵੀਡੀਓ ਵੀ ਮੰਜ਼ਰੀਆਂ ਤੇ ਆ ਰਹੀ ਉਹੀ ਮੌਲਵੀ ਜਿਹੜਾ ਉਹ ਜਨਾਜ਼ੇ ਨੂੰ ਕੰਦਾ ਦੇ ਰਿਹਾ ਜਿਹੜਾ ਉਹ ਕੁੜੀ ਨੂੰ ਘੇਰ ਕੇ ਲੈ ਕੇ ਆ ਰਿਹਾ ਉਹ ਦੇਖੋ ਨਾ ਉਹ ਲੰਬ ਦੇ ਇੰਤਹਾ ਹੈ ਜਨਾਜ਼ੇ ਨੂੰ ਉਹ ਨਾਲ ਕੰਦਾ ਦੇ ਰਿਹਾ ਜੀ ਫਿਰ ਤੁਸੀਂ ਮਜ਼ੇ ਦੀ ਗੱਲ ਸੁਣੋ ਇਹਦੇ ਚ ਕਾਨੂੰਨ ਦਾ ਤੇ ਬਿੜਾਗਰ ਕਿਸ ਤਰ੍ਹਾਂ ਆਇਆ ਕਿ ਉਹ ਐਸਐਚਓ ਨੂੰ ਪਹਿਲੇ ਟੰਗਣਾ ਚਾਹੀਦਾ ਉਹਨੂੰ ਬੁਲਾ ਕੇ ਬੋਲੋ ਬਈ ਤੈਨੂੰ ਮੀਆਂ ਇੱਥੇ ਐਸਐਚਓ ਰੱਖਿਆ ਤੂੰ ਪੈਟਰੋਲਿੰਗ ਨਹੀਂ ਕਰਦਾ ਤੇਰੇ ਕੋਈ ਮੁਖਬਰ ਕੋਈ ਨਹੀਂ ਇੱਥੇ ਤੇਰਾ ਸੋਰਸ ਕੋਈ ਨਹੀਂ ਇਕ ਐਸੇ ਵਕਤ ਵਿੱਚ ਜਦੋਂ ਮੁਲਕ ਦੀ ਸਾਖ ਬਿੱਤਰ ਹੋ ਰਹੀ ਹੈ ਮੁਲਕ ਕਿਸੇ ਡੱਗਰ ਤੇ ਚੱਲ ਰਿਹਾ ਇਹ ਆਲਮੀ ਸਤਾ ਤੇ ਬਦਨਾਮੀ ਦਾ ਵਾਇਸ ਬਣਿਆ ਵਾਕਿਆ ਨਹੀਂ ਇਹ ਸਵੇਤ ਆਖਰੀ ਜੇ ਤੁਮ ਕਦੇ ਵੀ ਨਹੀਂ ਆਈ ਚੱਟਾ ਸਾਹਿਬ ਇਹ ਤਾਂ ਹਮੇਸ਼ਾ ਬੈਂਕ ਲੁੱਟੇ ਗਏ ਡਾਕੇ ਪੈ ਗਏ ਘੇਰਾਬੰਦੀ ਕਰ ਲਈ ਆਪਣੀ ਕਾਲਾ ਕਾਨੂੰਨ ਜਿਹੜਾ ਉਹ ਸਾਰਾ ਹੋ ਗਿਆ ਮੈਂ ਹੁਣ ਇਹ ਪੁੱਛਣਾ ਚਾਹੁੰਦਾ ਆ ਕਿ ਆਖਰੀ ਮੇਰਾ ਸਵਾਲ ਹੈ ਕਿ ਉਹਨਾਂ ਵਾਲੇ ਵਕਤ ਦੇ ਵਿੱਚ ਗੈਰ ਹਦਨਾ ਦੇ ਉੱਤੇ ਇਸ ਤੋਂ ਪਹਿਲਾਂ ਪਤਾ ਨਹੀਂ ਕਿੰਨੇ ਕਤਲ ਹੋਏ ਆ ਦੱਬੇ ਗਏ ਅੱਜ ਤੱਕ ਨਹੀਂ ਆਈ ਇਹ ਤੇ ਸੋਸ਼ਲ ਮੀਡੀਆ ਦਾ ਕਮਾਲ ਹੈ ਕਿ ਇਹ ਗੱਲ ਸਾਹਮਣੇ ਆ ਗਈ ਔਰ ਲੋਕਾਂ ਤੱਕ ਪਹੁੰਚੀ ਇਸ ਕਤਲ ਨੂੰ ਕੀ ਵੇਖਦੇ ਜੇ ਕਿ ਅਦਾਲਤ ਦੀ ਇਨਕੁਆਇਰੀ ਹੈ ਜਿਹੜੇ ਬਿਆਨ ਆਂਡੇ ਨੇ ਇਹ ਖੁੱਡੇ ਲਾਈ ਨਹੀਂ ਆਇਆ ਇਹ ਮਾਮਲਾ ਜਾਂ ਇਹਦਾ ਕੋਈ ਮੁੱਲ ਪਏਗਾ ਕੋਈ ਤਬਦੀਲੀ ਆਏਗੀ ਸਰ ਮੈਂ ਬੜੀ ਸਾਫ਼ ਸੁੱਥਰੀ ਗੱਲ ਕਰਨਾ ਜੀ ਜਿੰਨੀ ਦੇਰ ਤੱਕ ਬਲੂਚਾਂ ਨੂੰ ਗੈਰ ਮੁਸਲਮਾਨੀ ਕਰਦੇ ਕੇਪੀ ਕੇ ਨੂੰ ਗੈਰ ਮੁਸੱਲਾ ਨਹੀਂ ਕਰਦੇ ਜਿਹੜੇ ਪਠਾਨ ਨੇ ਉਸ ਟ੍ਰਾਈਬ ਦੇ ਠੀਕ ਹੈ ਜਿਹੜੇ ਹਕੂਮਤ ਨਾਲ ਵੀ ਮਜ਼ਾਮਤ ਕਰਦੇ ਨੇ ਜਿੰਨੀ ਦੇਰ ਤੱਕ ਇਹ ਸਾਰੇ ਗੈਰ ਮੁਸੱਲਾ ਨਹੀਂ ਹੁੰਦੇ ਉਥੇ ਸਕੂਲ ਕਾਲਜ ਯੂਨੀਵਰਸਿਟੀ ਨਹੀਂ ਚੱਲਦੇ ਉਹਨੀ ਦੇਰ ਤੱਕ ਤੁਸੀਂ ਕੀ ਕੀ ਤੋਕੋ ਕਰ ਸਕਦੇ ਅਗਰ ਇੱਕ ਬੱਚੇ ਨੇ ਤਾਲੀਮ ਬੁਨਿਆਦੀ ਲਈ ਨਹੀਂ ਉਹਨੂੰ ਪਤਾ ਹੀ ਨਹੀਂ ਉਰਦੂ ਵੀ ਨਹੀਂ ਜਾਣਦਾ ਜਿਹੜੀ ਕੌਮੀ ਜ਼ੁਬਾਨ ਹੈ ਠੀਕ ਹੈ ਤੁਸੀਂ ਲਿਟਰੇਸੀ ਨੂੰ ਵੇਖ ਲਓ ਬੱਚੋ ਇਸ ਤਰ੍ਹਾਂ ਕੀ ਹੈ ਕਿੰਨਾ ਵੱਡਾ ਰਕਬਾ ਹੈ ਉਨ ਕੀ ਕੀਤਾ ਜਾ ਸਕਦਾ ਇਹ ਸਟੇਟ ਦੀ ਗੱਲਰੀ ਹੈ ਕਿ ਪੰਜਾਬ ਲੈਂਦਾ ਪੰਜਾਬ ਹੈ ਜਿਹੜਾ ਉਹਦੇ ਕਾਲਜਾਂ ਯੂਨੀਵਰਸਿਟੀਆਂ ਚ ਬਲੋਚ ਕੋਟਾ ਰੱਖਿਆ ਗਿਆ ਹੈ ਅਸੀਂ ਇਹਨਾਂ ਨੂੰ ਸਾਡੇ ਪੰਜਾਬੀਆਂ ਦਾ ਬਾਲ ਪੰਜਾਬ ਦੀ ਯੂਨੀਵਰਸਿਟੀ 'ਚ ਪੜਦਾ ਹੈ ਤੇ ਉਹ ਫੀਸ ਪੂਰੀ ਦਿੰਦਾ ਹੈ ਇਹਨਾਂ ਦੀ ਫੀਸ 1 ਰੁਪਿਆ ਨਹੀਂਗੀ ਹੈ ਸਾਡਾ ਇੱਕ ਪੰਜਾਬੀ ਆਖਰੀ ਨੁੱਕਰ 'ਚੋਂ ਉੱਠ ਕੇ ਲਾਹੌਰ ਹੁੰਦਾ ਹੈ ਪੜਨ ਵਾਸਤੇ ਜਿਹਦਾ ਕੋਈ ਰਿਸ਼ਤੇਦਾਰ ਲਾਹੌਰ ਸ਼ਹਿਰ 'ਚ ਨਹੀਂ ਕਿ ਜਿਹਦੇ ਨਾਲ ਉਹ ਰਾਤ ਰਹਿ ਸਕੇ ਔਰ ਸਵੇਲੇ ਕਾਲਜ ਯੂਨੀਵਰਸਿਟੀ ਜਾਵੇ ਉਹਨੂੰ ਹੋਸਟਲ ਦੇਣ ਦੀ ਬਜਾਏ ਬਲੋਚਾਂ ਨੂੰ ਪਹਿਲਾਂ ਦਿੱਤਾ ਜਾਂਦਾ ਹੈ ਕਿ ਜੀ ਇਹ ਸਾਡੇ ਪ੍ਰੋਣੇ ਨੇ ਇਹਨਾਂ ਨੂੰ ਦਵੋ ਪੰਜਾਬੀਆਂ ਦੇ ਬਾਲ ਨੇ ਜਿਹੜੇ ਇਹਨਾਂ ਨੂੰ ਲਾਵਾਦ ਚੜ ਦਵੋ ਬਿਲਕੁਲ ਠੀਕ ਹੈ ਅੱਜ ਦੀ ਇਹ ਗੱਲਬਾਤ ਨੂੰ ਅਸੀਂ ਸ਼ੁਰੂ ਕੀਤਾ ਸੀ ਗੈਰਤ ਦੇ ਨਾਂ ਦੇ ਉੱਤੇ اے دو جملیاں پوچھنا چاہواں گا کدر نو جاندا اے معاملہ دسدا تھانو دیکھو کے نے ہائپ کریٹ کر لی اگر فورن انصاف والے پاس نہ گئے تے پھر فائنل کیوں کیونکہ میری گل اج لکھ لو سی ایم بلوچستان صاحب دا بیان اس گل دی دلیل ہے اے گل دا اشارہ ہے کہ وی سٹینڈ ود آور ٹرائبل سسٹم پڈیرہ شاہی کیمرہ نے چاہیے ملک کیمرہ بھی نہ رہے ویری بیڈ ਬਹੁਤ ਧੰਨਵਾਦ ਤੁਹਾਡਾ ਅਲੀ ਇਮਰਾਨ ਚੱਠਾ ਸਾਹਿਬ ਕਿ ਤੁਸੀਂ ਕੁਝ ਸਮਾਂ ਕੱਢਿਆ ਆਏ ਸਾਡੇ ਰੂਬਰੂ ਹੋਏ ਔਰ ਸਾਡੇ ਸੁਣਨ ਵਾਲਿਆਂ ਨੂੰ ਇਸ ਤਾਜ਼ਾ ਬਣੀ ਔਰ ਪਾਕਿਸਤਾਨ ਜੇ ਵਾਇਰਲ ਹੋਏ ਇਹ ਗੈਰਤ ਦੇ ਕਤਲ ਦਾ ਮਾਮਲਾ ਜਿਹੜਾ ਇਹਦੇ ਤੋਂ ਜਾਣੂ ਕਰਾਇਆ ਥੈਂਕ ਯੂ ਸੋ ਮੱਚ ਅਸੀਂ ਤੁਹਾਨੂੰ ਫੇਰ ਕਿਸੇ ਵੇਲੇ ਜ਼ਹਿਮਤ ਦਾਂਗੇ ਥੈਂਕ ਯੂ ਜੀ ਸ਼ੁਕਰੀਆ ਬੜੀ ਮਿਹਰਬਾਨੀ ਸ਼ੁਕਰੀਆ ਜੀ ਇਹ ਸਨ ਜੀ ਅਲੀ ਇਮਰਾਨ ਚੱਠਾ ਸਾਹਿਬ ਸੀਨੀਅਰ ਪੱਤਰਕਾਰ ਪਾਕਿਸਤਾਨ ਤੋਂ ਜਿਨ੍ਹਾਂ ਦੇ ਨਾਲ ਕੀਤੀ ਗਈ ਗੱਲਬਾਤ ਅਸੀਂ ਤੁਹਾਡੇ ਤੱਕ ਪਹੁੰਚਦੀ ਕੀਤੀ ਔਰ ਆਓ ਹੌਨ ਪ੍ਰੋਗਰਾਮ ਅਲ ਵਾਪਸ ਚੱਲਨੇ ਹੈਂ ਔਰ ਬਾਕੀ ਗੱਲ ਬਾਤ ਔਰ ਬਾਕੀ ਪ੍ਰੋਗਰਾਮਸ ਜਿਹੜੇ ਤੁਹਾਡੇ ਪੇਸ਼ ਕਰਨੇ ਅੱਜ ਦੀ ਇਸ ਮੁਲਾਕਾਤ ਚ ਆਪਨੇ ਪ੍ਰੈਜ਼ੈਂਟਰ ਆਪਨੇ ਮੇਜ਼ਬਾਨ ਮਸੂਦ ਮੰਲੀਨ ਦੋਵੈ ਜਾਸਤਾ ਫਿਰ ਮਿਲਾਂਗੇ ਉਦੋਂ ਤੱਕ ਲਈ ਤੁਹਾਡਾ ਮੇਰਾ ਸਾਡਾ ਸਾਰਿਆਂ ਦਾ ਰੱਬ ਰਾਖਾ